ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਬਿਜਲੀ ਦੀਆਂ ਉੱਚ ਕੀਮਤਾਂ ਦੇ ਚੱਲਦਿਆਂ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦਾ ਐਲਾਨ, ਅਲਬਰਟਾ ਵਾਸੀਆਂ ਨੂੰ ਉੱਚ ਬਿਜਲੀ ਦੀਆਂ ਕੀਮਤਾਂ ਤੋਂ ਮਿਲੇਗੀ ਰਾਹਤ। ਅਲਬਰਟਾ 'ਚ ਵਾਈਲਡ ਫਾਇਰ ਦੀ ਹੋਈ ਸ਼ੁਰੂਆਤ, ਸਰਕਾਰ ਨੇ ਨਿਵਾਸੀਆਂ ਨੂੰ ਇਲਾਕਾ ਛੱਡਣ ਦੀ ਕੀਤੀ ਅਪੀਲ। ਅਮਰੀਕਾ 'ਚ ਵੱਡੀ ਗਿਣਤੀ 'ਚ ਵਸਿਆ ਭਾਰਤੀ ਭਾਈਚਾਰਾ, ਭਾਰਤੀ ਭਾਈਚਾਰੇ ਦੀ ਗਿਣਤੀ ਆਈ ਦੂਜੇ ਨੰਬਰ ਤੇ। ਸਿਟੀ ਆਫ ਵਿੰਡਸਰ ਦੇ ਵਰਕਰਾਂ ਨੇ ਕੀਤੀ ਮੰਗ, ਉੱਚ ਤਨਖਾਹਾਂ ਤੇ ਰਿਮੋਟ ਵਰਕ ਫਲੈਕਸੀਬਿਲਟੀ ਦੀ ਕੀਤੀ ਅਪੀਲ। ਤੇ ਹੁਣ ਖਬਰਾਂ ਵਿਸਥਾਰ ਨਾਲ। ਅਲਬਰਟਾ ਵਾਸੀਆਂ ਨੂੰ ਉੱਚ ਬਿਜਲੀ ਦੀਆਂ ਕੀਮਤਾਂ ਤੋਂ ਰਾਹਤ ਦੇਣ ਲਈ ਸਰਕਾਰ ਅਹਿਮ ਕਦਮ ਚੁੱਕਦੀ ਨਜ਼ਰ ਆ ਰਹੀ ਹੈ। ਸਰਕਾਰ ਕੈਲਗਰੀ ਸ਼ਹਿਰ ਸਮੇਤ ਮਿਊਨਿਸਪੈਲਿਟੀਆਂ ਨੂੰ ਬਿਜਲੀ ਦੀਆਂ ਲਾਗਤਾਂ ਵਿੱਚ ਅਣਕਿਆਸੇ ਵਾਧੇ ਦਾ ਲਾਭ ਦੇਣ ਦੀ ਇਜਾਜ਼ਤ ਨਹੀਂ ਦੇ ਰਹੀ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਬਿਜਲੀ ਦੀਆਂ ਕੀਮਤਾਂ ਵਿੱਚ ਅਚਾਨਕ ਵਾਧੇ ਤੋਂ ਨਿਵਾਸੀਆਂ ਨੂੰ ਬਚਾਉਣ ਦੇ ਉਦੇਸ਼ ਨਾਲ ਆਪਣੀ ਸਰਕਾਰ ਦੇ ਕਾਨੂੰਨ ਬਾਰੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। ਅਲਬਰਟਾ ਦੀ ਸਰਕਾਰ ਨੇ ਅਲਬਰਟਾ ਦੇ ਯੂਟਿਲਿਟੀ ਬਿੱਲਾਂ ਤੇ ਫੀਸਾਂ ਨੂੰ ਘੱਟ ਕਰਨ ਅਤੇ ਉਹਨਾਂ ਨੂੰ ਉਹਨਾਂ ਦੇ ਵਿਕਲਪਾਂ ਬਾਰੇ ਵਧੇਰੇ ਜਾਣਕਾਰੀ ਦੇਣ ਵਿੱਚ ਮਦਦ ਕਰਨ ਲਈ ਕਾਨੂੰਨ ਨੂੰ ਪੇਸ਼ ਕੀਤਾ ਹੈ। ਬਿੱਲ 19 ਸਥਾਨਕ ਪਹੁੰਚ ਫੀਸਾਂ ਨੂੰ ਘਟਾਉਣ ਅਤੇ ਸਥਿਰ ਕਰਨ ਲਈ ਕਾਨੂੰਨ ਪੇਸ਼ ਕਰਕੇ ਅਲਬਰਟਾ ਦੇ ਉਪਯੋਗਤਾ ਦਰਦਾਤਿਆਂ ਦੀ ਰੱਖਿਆ ਕਰੇਗਾ। Bill 19 Utilities Affordability Statutes Amendment Act 2024 ਬਿਜਲੀ ਅਤੇ ਕੁਦਰਤੀ ਗੈਸ ਸੇਵਾ ਵੰਡ ਲਈ ਸਥਾਨਕ ਐਕਸੈਸ ਫੀਸਾਂ ਨੂੰ ਨਿਰਧਾਰਿਤ ਕਰਨ ਵੇਲੇ ਪਰਿਵਰਤਨਸ਼ੀਲ ਦਰਾਂ ਦੀ ਵਰਤੋਂ ਨੂੰ ਖਤਮ ਕਰਕੇ ਸਾਰੇ ਪ੍ਰਾਂਤ ਵਿੱਚ ਉਪਯੋਗਤਾ ਲਾਗਤਾਂ ਨੂੰ ਵਧੇਰੇ ਕਿਫਾਇਤੀ ਅਤੇ ਅਨੁਮਾਨਯੋਗ ਬਣਾਉਣ ਵਿੱਚ ਮਦਦ ਕਰੇਗਾ। ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਬਿੱਲ 19 ਸਥਾਨਕ ਐਕਸੈਸ ਫੀਸਾਂ ਨੂੰ ਨਿਰਧਾਰਿਤ ਕਰਦੇ ਸਮੇਂ ਪਰਿਵਰਤਨਸ਼ੀਲ ਮਾਰਕੀਟ ਦਰਾਂ ਦੀ ਵਰਤੋਂ ਤੇ ਪਾਬੰਦੀ ਲਗਾਵੇਗਾ, ਪੂਰੇ ਸੂਬੇ ਵਿੱਚ ਇੱਕ ਮਿਆਰੀ ਢਾਂਚਾ ਤਿਆਰ ਕਰੇਗਾ ਕਿ ਨਗਰਪਾਲਿਕਾਵਾਂ ਅਤੇ ਖੇਤਰੀ ਸੇਵਾ ਕਮਿਸ਼ਨਾਂ ਦੁਆਰਾ ਉਹਨਾਂ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ। ਇਹ ਤਬਦੀਲੀਆਂ ਅਲਬਰਟਾ ਯੂਟਿਲਿਟੀਜ਼ ਕਮਿਸ਼ਨ ਨੂੰ ਸਾਰੀਆਂ ਮਿਊਨਿਸਪੈਲਿਟੀਆਂ ਤੇ ਨਿਗਰਾਨੀ ਪ੍ਰਦਾਨ ਕਰਨ ਦੀ ਵੀ ਆਗਿਆ ਦੇਵੇਗੀ ਕਿ ਕਿਵੇਂ ਫੀਸਾਂ ਦੀ ਗਣਨਾ ਕੀਤੀ ਜਾਂਦੀ ਹੈ ਤੇ ਕਿਵੇਂ ਲਾਗੂ ਕੀਤੀ ਜਾਂਦੀ ਹੈ। ਇਸ ਮੌਕੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਕੀ ਕਿਹਾ, ਆਓ ਸੁਣਦੇ ਹਾਂ।
We announced that the rate of last resort will be set every 2 years for each provider so that customers have far fewer price spikes and far more certainty about the cost that they'll have to pay. And we announced that providers will be required to inform customers exactly what rate they're on and to advise them that they can leave for a competitive rate anytime they choose. Based on numbers from the Market Surveillance Administrator, we estimated that policy would result in about $792 in savings per year for a family. So today we're taking another step forward. This afternoon, Minister Neudorf will introduce legislation to standardize the way municipalities charge local access fees in our province.
The total amount Albertans pay for power each month comes from a few different costs: the price of electricity itself, taxes, and fees. One cost that Albertans find on their power bill is called the local access fee, sometimes called the local access and franchise fee. This is a fee municipalities charge to power companies to have their power lines or gas pipelines located within municipal boundaries. Think of it like rent to the city or town or region that they charge it to the power company for setting up infrastructure there. The power company then passes the local access fee on to its customers as part of their monthly power bill. And the way local access fees are calculated in Alberta is inconsistent. Right now, it's a bit of a Wild West situation. It varies from place to place, and that can make power costs unpredictable, especially for consumers living in Alberta's biggest city. Calgary's local access fees are partially based on what has been historically been called the regulated rate option, which we are now renaming to the rate of last resort. And it can vary wildly depending on the weather, world events, and energy costs.
ਜ਼ਿਕਰਯੋਗ ਹੈ ਕਿ ਜੇਕਰ ਇਹ ਕਾਨੂੰਨ ਪਾਸ ਹੋ ਜਾਂਦਾ ਹੈ ਤਾਂ ਘੋਸ਼ਣਾ ਕਰਨ ਤੇ ਸਥਾਨਕ ਪਹੁੰਚ ਫੀਸਾਂ ਵਿੱਚ ਤਬਦੀਲੀਆਂ ਲਾਗੂ ਹੋ ਜਾਣਗੀਆਂ। ਨਿਯੰਤਰਿਤ ਦਰ ਵਿਕਲਪ ਨਾਮ ਦੇ ਸਮਾਯੋਜਨ 1 ਜਨਵਰੀ 2025 ਤੋਂ ਲਾਗੂ ਕੀਤੇ ਜਾਣਗੇ।
ਅਲਬਰਟਾ ਵਿੱਚ ਜੰਗਲੀ ਅੱਗ ਦੀ ਸ਼ੁਰੂਆਤ ਹੋ ਚੁੱਕੀ ਹੈ। ਬੀਤੇ ਦਿਨੀ ਵਿਭਾਗ ਤੇ ਮੰਤਰਾਲੇ ਨੇ ਇਸ ਸੰਬੰਧੀ ਅਪਡੇਟ ਪ੍ਰਦਾਨ ਕੀਤੀ ਸੀ ਤੇ ਹੁਣ ਵਾਈਲਡ ਫਾਇਰ ਕਾਰਨ ਕੋਲਡ ਲੇਕ ਫਸਟ ਨੇਸ਼ਨਸ ਦੇ ਹਿੱਸੇ ਲਈ ਨਿਕਾਸੀ ਦਾ ਹੁਕਮ ਦਿੱਤਾ ਗਿਆ ਸੀ ਅਤੇ ਉੱਤਰੀ ਅਲਬਰਟਾ ਵਿੱਚ ਜੰਗਲੀ ਅੱਗ ਦੀਆਂ ਹੋਰ ਚੇਤਾਵਨੀਆਂ ਹਟਾ ਦਿੱਤੀਆਂ ਗਈਆਂ ਸਨ। First Nation of Cold Lake 149 ਦੇ ਵਸਨੀਕਾਂ ਨੂੰ ਤੁਰੰਤ ਇਲਾਕਾ ਛੱਡਣ ਦੀ ਅਪੀਲ ਕੀਤੀ ਗਈ ਹੈ।
Cold Lake Area First Nations ਦੇ ਕੁਝ ਵਸਨੀਕਾਂ ਨੂੰ ਕਿਹਾ ਗਿਆ ਹੈ ਕਿ ਉਹਨਾਂ ਨੂੰ ਅੱਗ ਦੀਆਂ ਲਪਟਾਂ ਨੇੜੇ ਆਉਣ ਤੇ ਤੁਰੰਤ ਖੇਤਰ ਨੂੰ ਖਾਲੀ ਕਰਨ ਦੀ ਜ਼ਰੂਰਤ ਹੈ, ਜਦੋਂ ਕਿ ਫੋਰਟ ਮੈਕਮਰੇ ਦੇ ਨੇੜੇ ਇੱਕ ਪਿੰਡ ਵਿੱਚ ਰਹਿਣ ਵਾਲੇ ਲੋਕਾਂ ਨੇ ਆਪਣੇ ਭਾਈਚਾਰੇ ਲਈ ਨਿਕਾਸੀ ਚੇਤਾਵਨੀ ਰੱਦ ਕਰ ਦਿੱਤੀ ਹੈ। ਸ਼ਾਮ 5 ਵਜੇ ਤੋਂ ਠੀਕ ਪਹਿਲਾਂ ਐਮਰਜੈਂਸੀ ਅਲਰਟ ਜਾਰੀ ਕੀਤਾ ਗਿਆ ਸੀ। ਕੋਲਡ ਲੇਕ ਨੰਬਰ 149 ਲੇਗੋਲਫ ਦੇ ਫਸਟ ਨੇਸ਼ਨ ਲਈ ਨੇੜੇ ਜੰਗਲ ਦੀ ਅੱਗ ਕਾਰਨ ਨਿਵਾਸੀਆਂ ਨੂੰ ਕਮਿਊਨਿਟੀ ਹਾਲ ਵਿੱਚ ਜਾਣ ਅਤੇ ਸੋਸ਼ਲ ਮੀਡੀਆ ਤੇ ਅਪਡੇਟਸ ਦੇਖਣ ਲਈ ਕਿਹਾ ਗਿਆ ਹੈ। ਅਲਰਟ ਵਿੱਚ ਕਿਹਾ ਗਿਆ ਹੈ ਕਿ ਰੇਂਜ ਰੋਡ 430 ਅਤੇ ਰੇਂਜ ਰੋਡ 434 ਦੇ ਵਿਚਾਲੇ ਦੇ ਖੇਤਰ ਵਿੱਚ ਜੰਗਲ ਦੀ ਅੱਗ ਲੱਗੀ ਹੋਈ ਹੈ। ਇਸ ਦੌਰਾਨ ਸਲੇਵ ਲੇਕ ਦੇ ਨੇੜੇ ਕੈਨੀਅਨ ਕ੍ਰੀਕ ਦੇ ਖੇਤਰ ਵਿੱਚ ਜੰਗਲ ਦੀ ਅੱਗ ਨੇ ਐਤਵਾਰ ਦੁਪਹਿਰ ਨੂੰ ਹਾਈਵੇ 2 ਨੂੰ ਅਸਥਾਈ ਤੌਰ ਤੇ ਬੰਦ ਕਰ ਦਿੱਤਾ। ਕਈ ਘੰਟਿਆਂ ਤੱਕ ਅੱਗ ਦੇ ਨੇੜੇ ਹਾਈਵੇ ਦੇ ਹਿੱਸੇ ਧੂੰਏਂ ਕਾਰਨ ਖਰਾਬ ਦਿੱਖ ਦਾ ਅਨੁਭਵ ਕਰ ਰਹੇ ਸਨ। ਇਸ ਤੋਂ ਬਾਅਦ ਹਾਈਵੇ ਮੁੜ ਖੋਲ੍ਹ ਦਿੱਤਾ ਗਿਆ। ਪੇਂਡੂ ਲੇਕ ਸਿਟੀ ਵਿੱਚ ਇੱਕ ਸਬ ਡਿਵੀਜ਼ਨ ਬਿਲਬੀ ਕਾਮਨ ਦੇ ਭਾਈਚਾਰੇ ਲਈ ਸੋਮਵਾਰ ਦੁਪਹਿਰ ਨੂੰ ਇੱਕ ਨਿਕਾਸੀ ਚੇਤਾਵਨੀ ਜਾਰੀ ਕੀਤੀ ਗਈ। ਐਨ ਕਾਉਂਟੀ ਨੂੰ ਵੀ ਬਾਅਦ ਵਿੱਚ ਰੱਦ ਕਰ ਦਿੱਤਾ ਗਿਆ ਸੀ। ਫੋਰਟ ਮੈਕਮਰੇ ਤੋਂ ਬਾਅਦ ਲਗਭਗ 30 ਕਿਲੋਮੀਟਰ ਦੱਖਣ ਪੂਰਬ ਵਿੱਚ ਸਪਰੇ ਕ੍ਰੀਕ ਅਸਟੇਟ ਦਾ ਹੈਮਲੇਟ ਸੋਮਵਾਰ ਰਾਤ ਤੱਕ ਨਿਕਾਸੀ ਅਲਰਟ ਤੇ ਸੀ, ਜਦੋਂ ਅਲਰਟ ਨੂੰ ਰੱਦ ਕਰ ਦਿੱਤਾ ਗਿਆ ਸੀ। ਵੁੱਡ ਬਫੈਲੋ ਦੀ ਖੇਤਰੀ ਨਗਰਪਾਲਿਕਾ ਵਿੱਚ ਪਿੰਡ ਲਈ ਇੱਕ ਨਾਜ਼ੁਕ ਵਾਈਲਡ ਫਾਇਰ ਦੀ ਚੇਤਾਵਨੀ ਐਤਵਾਰ ਦੁਪਹਿਰ ਨੂੰ ਪਹਿਲਾਂ ਜਾਰੀ ਕੀਤੀ ਗਈ ਸੀ। ਸਪਰੇ ਕ੍ਰੀਕ ਨੇੜੇ ਅੱਗ ਐਤਵਾਰ ਨੂੰ ਪਿੰਡ ਤੋਂ ਲਗਭਗ 6 ਕਿਲੋਮੀਟਰ ਬਾਹਰ ਹੋਈ ਸੀ। ਅੱਗ, ਜੋ ਪਹਿਲਾਂ ਹੀ ਲਗਭਗ 70 ਹੈਕਟੇਅਰ ਜੰਗਲ ਨੂੰ ਸਾੜ ਚੁੱਕੀ ਹੈ, ਸਪਰੇ ਕ੍ਰੀਕ ਤੋਂ ਲਗਭਗ 4.5 ਕਿਲੋਮੀਟਰ ਪੂਰਬ ਵੱਲ ਸੜ ਰਹੀ ਹੈ। ਸੋਮਵਾਰ ਦੀ ਰਾਤ ਤੱਕ ਅੱਗ ਨੂੰ ਹੋਲਡ ਵਜੋਂ ਸੂਚੀਬੱਧ ਕੀਤਾ ਗਿਆ ਸੀ। ਅਧਿਕਾਰੀਆਂ ਨੇ ਦੱਸਿਆ ਕਿ ਹੈਲੀਕਾਪਟਰ ਦੇ ਅਮਲੇ ਨੇ ਅੱਗ ਬੁਝਾਉਣ ਲਈ ਪੂਰੀ ਰਾਤ ਕੰਮ ਕੀਤਾ ਅਤੇ ਇਹ ਕੰਮ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਹਾਲਾਤ ਇਜਾਜ਼ਤ ਦੇਣਗੇ। ਏਅਰ ਟੈਂਕਰ ਵੀ ਅੱਗ ਦੇ ਕਿਨਾਰੇ ਦੇ ਨਾਲ ਹੋਰ ਅੱਗ ਰੋਕੂ ਰੱਖਣਗੇ, ਕਿਉਂਕਿ ਚਾਲਕ ਦਲ ਪੱਛਮੀ ਕੰਢੇ ਦੇ ਨਾਲ ਲੜਨਾ ਜਾਰੀ ਰੱਖ ਰਹੇ ਨੇ ਅਤੇ ਨੇੜਲੇ ਸਥਾਨ ਦੀ ਅੱਗ ਨੂੰ ਬੁਝਾਉਣ ਲਈ ਕੰਮ ਕਰ ਰਹੇ ਨੇ। ਚਾਰ ਫਾਇਰ ਫਾਈਟਿੰਗ ਕਰੂ, ਛੇ ਹੈਲੀਕਾਪਟਰ, ਦੋ ਏਅਰ ਟੈਂਕਰ ਸਮੂਹ ਅਤੇ ਪੰਜ ਭਾਰੀ ਉਪਕਰਨ ਸਮੂਹ ਸੋਮਵਾਰ ਨੂੰ ਅੱਗ ਤੇ ਕੰਮ ਕਰ ਰਹੇ ਸਨ। ਐਤਵਾਰ ਨੂੰ ਦਿੱਤੇ ਗਏ ਬਿਆਨ ਮੁਤਾਬਿਕ ਆਰਸੀਐਮਪੀ ਨੇ ਕਿਹਾ ਕਿ ਡਰੋਨਾਂ ਨੇ ਅਸਥਾਈ ਤੌਰ ਤੇ ਹੈਲੀਕਾਪਟਰਾਂ ਨੂੰ ਜ਼ਮੀਨ ਤੇ ਉਤਾਰ ਦਿੱਤਾ ਸੀ ਜੋ ਖੇਤਰ ਵਿੱਚ ਤਾਇਨਾਤ ਕੀਤੇ ਗਏ ਨੇ। ਸੂਬਾਈ ਜੰਗਲੀ ਅੱਗ ਦੇ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਸਰਦੀਆਂ ਵਿੱਚ ਖੁਸ਼ਕ ਸਥਿਤੀਆਂ ਨੇ ਇਸ ਬਸੰਤ ਵਿੱਚ ਜੰਗਲੀ ਅੱਗ ਦੇ ਜੋਖਮ ਨੂੰ ਵਧਾ ਦਿੱਤਾ ਹੈ ਅਤੇ ਗਰਮ ਤਾਪਮਾਨ ਅਤੇ ਹਫ਼ਤੇ ਦੇ ਅੰਤ ਵਿੱਚ ਵਧਦੀਆਂ ਹਵਾਵਾਂ ਅੱਗ ਦੇ ਜੋਖਮ ਨੂੰ ਵਧਾ ਸਕਦੀਆਂ ਨੇ। ਬੀਤੀ ਦੁਪਹਿਰ ਤੱਕ ਅਲਬਰਟਾ ਵਿੱਚ 65 ਵਾਈਲਡ ਫਾਇਰ ਬਲ ਰਹੀਆਂ ਸਨ। 2016 ਵਿੱਚ ਇੱਕ ਵਿਸ਼ਾਲ ਜੰਗਲ ਦੀ ਅੱਗ ਨੇ ਫੋਰਟ ਮੈਕਮਰੀ ਸ਼ਹਿਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਹਜ਼ਾਰਾਂ ਲੋਕਾਂ ਨੂੰ ਉਹਨਾਂ ਦੇ ਘਰਾਂ ਤੋਂ ਬਾਹਰ ਕੱਢ ਦਿੱਤਾ ਅਤੇ 2400 ਇਮਾਰਤਾਂ ਨੂੰ ਤਬਾਹ ਕਰ ਦਿੱਤਾ। ਇਸ ਸਾਲ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅੱਗ ਦੇ ਉੱਤੇ ਕਾਬੂ ਪਾਉਣ ਵਾਸਤੇ ਹੋਰ ਅਮਲੇ ਤਾਇਨਾਤ ਕੀਤੇ ਜਾ ਰਹੇ ਨੇ। ਇਸ ਮੌਕੇ ਤੇ ਨਵੇਂ ਫਾਇਰ ਫਾਈਟਰਸ ਵੀ ਤਾਇਨਾਤ ਕੀਤੇ ਜਾ ਰਹੇ ਨੇ ਤੇ ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ।
ਹਰ ਸਾਲ ਕਈ ਪ੍ਰਵਾਸੀ ਕਾਨੂੰਨੀ ਜਾਂ ਫਿਰ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਜਾ ਰਹੇ ਨੇ, ਜਿਸ ਵਿੱਚ ਵੱਡੀ ਗਿਣਤੀ ਵਿੱਚ ਭਾਰਤੀ ਭਾਈਚਾਰੇ ਦੇ ਲੋਕ ਵੀ ਸ਼ਾਮਿਲ ਨੇ। ਹੁਣ ਵੇਖਿਆ ਇਹ ਜਾ ਰਿਹਾ ਹੈ ਕਿ ਅਮਰੀਕਾ ਵਿੱਚ ਵੱਡੀ ਗਿਣਤੀ ਵਿੱਚ ਭਾਰਤੀ ਭਾਈਚਾਰਾ ਵਸ ਚੁੱਕਿਆ ਹੈ, ਜਿਨ੍ਹਾਂ ਨੂੰ ਅਮਰੀਕਾ ਦੀ ਨਾਗਰਿਕਤਾ ਵੀ ਮਿਲ ਚੁੱਕੀ ਹੈ।
ਸਾਲ 2022 ਵਿੱਚ ਘੱਟੋ-ਘੱਟ 65,960 ਭਾਰਤੀ ਅਧਿਕਾਰਿਤ ਤੌਰ ਤੇ ਅਮਰੀਕੀ ਨਾਗਰਿਕ ਬਣ ਗਏ ਅਤੇ ਇਸ ਨਾਲ ਜਿਨ੍ਹਾਂ ਦੇਸ਼ਾਂ ਦੇ ਲੋਕਾਂ ਨੂੰ ਅਮਰੀਕੀ ਨਾਗਰਿਕਤਾ ਮਿਲੀ ਏ, ਉਹਨਾਂ ਦੀ ਸੰਖਿਆ ਦੇ ਮਾਮਲੇ ਵਿੱਚ ਭਾਰਤ ਮੈਕਸੀਕੋ ਤੋਂ ਬਾਅਦ ਦੂਜੇ ਸਥਾਨ ਤੇ ਪਹੁੰਚ ਗਿਆ ਹੈ। ਯੂਐਸ ਜਨਗਣਨਾ ਬਿਊਰੋ ਦੇ ਅਮਰੀਕਨ ਕਮਿਊਨਿਟੀ ਸਰਵੇਖਣ ਦੇ ਅੰਕੜਿਆਂ ਅਨੁਸਾਰ 2022 ਵਿੱਚ ਵਿਦੇਸ਼ੀ ਮੂਲ ਦੇ ਅੰਦਾਜ਼ਨ 4 ਕਰੋੜ 60 ਲੱਖ ਲੋਕ ਅਮਰੀਕਾ ਵਿੱਚ ਰਹੇ, ਜੋ ਅਮਰੀਕਾ ਦੀ ਕੁੱਲ 33 ਕਰੋੜ 33 ਲੱਖ ਆਬਾਦੀ ਦਾ ਲਗਭਗ 14% ਹਿੱਸਾ ਹੈ। ਸੁਤੰਤਰ ਕਾਂਗਰੈਸ਼ਨਲ ਰਿਸਰਚ ਸਰਵਿਸ ਯਾਨੀ ਕਿ CRS ਦੀ ਵਿੱਤੀ ਸਾਲ 2022 ਲਈ ਯੂਐਸ ਨੈਚੁਰਲਾਈਜੇਸ਼ਨ ਪਾਲਿਸੀ ਯਾਨੀ ਕਿ ਅਮਰੀਕੀ ਨਾਗਰਿਕਤਾ ਨੀਤੀ ਤੇ 15 ਅਪ੍ਰੈਲ ਦੀ ਤਾਜ਼ਾ ਰਿਪੋਰਟ ਦੇ ਮੁਤਾਬਿਕ ਵਿੱਤੀ ਸਾਲ 2022 ਵਿੱਚ 9,69,380 ਵਿਅਕਤੀ ਅਮਰੀਕੀ ਨਾਗਰਿਕ ਬਣੇ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਅਮਰੀਕੀ ਨਾਗਰਿਕਤਾ ਪ੍ਰਾਪਤ ਕਰਨ ਵਾਲੇ ਲੋਕਾਂ ਵਿੱਚ ਮੈਕਸੀਕੋ ਵਿੱਚ ਪੈਦਾ ਹੋਏ ਲੋਕਾਂ ਦੀ ਗਿਣਤੀ ਸਭ ਤੋਂ ਵੱਧ ਰਹੀ।
ਇਸ ਤੋਂ ਬਾਅਦ ਭਾਰਤ, ਫਿਲੀਪੀਨਜ਼, ਕਿਊਬਾ ਅਤੇ ਡੋਮਿਨਿਕ ਰਿਪਬਲਿਕ ਦੇ ਲੋਕਾਂ ਨੂੰ ਸਭ ਤੋਂ ਵੱਧ ਅਮਰੀਕੀ ਨਾਗਰਿਕਤਾ ਮਿਲੀ। CRS ਨੇ ਦੱਸਿਆ ਕਿ 2022 ਵਿੱਚ ਮੈਕਸੀਕੋ ਦੇ 1,28,878 ਨਾਗਰਿਕ ਅਮਰੀਕਾ ਦੇ ਨਾਗਰਿਕ ਬਣੇ। ਉਹਨਾਂ ਤੋਂ ਬਾਅਦ ਭਾਰਤ ਦੇ 65,960, ਫਿਲੀਪੀਨ ਦੇ 73,413, ਕਿਊਬਿਕ ਦੇ 46,913, ਡੋਮਿਨਿਕ ਰਿਪਬਲਿਕ ਦੇ 34,525, ਵੀਅਤਨਾਮ ਦੇ 33,246 ਅਤੇ ਚੀਨ ਦੇ 27,038 ਲੋਕਾਂ ਨੂੰ ਅਮਰੀਕੀ ਨਾਗਰਿਕਤਾ ਮਿਲੀ ਹੈ। ਉਹਨਾਂ ਕਿਹਾ ਹੈ ਕਿ 2023 ਤੱਕ ਵਿਦੇਸ਼ੀ ਮੂਲ ਦੇ ਅਮਰੀਕੀ ਨਾਗਰਿਕਾਂ ਵਿੱਚ ਭਾਰਤ ਦੇ ਲੋਕਾਂ ਦੀ ਗਿਣਤੀ 28,31,330 ਸੀ, ਜੋ ਕਿ ਮੈਕਸੀਕੋ ਤੋਂ ਬਾਅਦ ਦੂਜੀ ਸਭ ਤੋਂ ਵੱਡੀ ਗਿਣਤੀ ਹੈ। ਇਸ ਤੋਂ ਬਾਅਦ ਇਸ ਸੂਚੀ ਵਿੱਚ ਚੀਨ ਦਾ ਨੰਬਰ ਆਉਂਦਾ ਹੈ। CRS ਦੀ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਅਮਰੀਕਾ ਵਿੱਚ ਰਹਿ ਰਹੇ ਭਾਰਤੀ ਮੂਲ ਦੇ ਲਗਭਗ 42% ਵਿਦੇਸ਼ੀ ਨਾਗਰਿਕ ਵਰਤਮਾਨ ਵਿੱਚ ਅਮਰੀਕੀ ਨਾਗਰਿਕ ਬਣਨ ਦੇ ਅਯੋਗ ਨੇ। ਦੱਸ ਦਈਏ ਕਿ ਸਮੇਂ-ਸਮੇਂ ਤੇ ਹੋਰ ਦੇਸ਼ਾਂ ਦੇ ਵਿੱਚ ਰਹਿ ਰਹੇ ਨੌਜਵਾਨ ਜਾਂ ਫਿਰ ਕਈ ਲੋਕਾਂ ਦੇ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਵੀ ਅਮਰੀਕਾ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਿਣਤੀ ਹੋਰ ਵਧਣ ਦੀ ਉਮੀਦ ਕੀਤੀ ਜਾ ਰਹੀ ਹੈ। ਸਿਟੀ ਆਫ ਵਿੰਡਸਰ ਦੇ ਵਰਕਰਾਂ ਨੇ ਉੱਚ ਤਨਖਾਹਾਂ ਅਤੇ ਰਿਮੋਟ ਵਰਕ ਫਲੈਕਸੀਬਿਲਿਟੀ ਦੀ ਮੰਗ ਕੀਤੀ ਹੈ। ਇੱਕ ਰਿਪੋਰਟ ਵਿੱਚ ਇਸ ਦਾ ਖੁਲਾਸਾ ਕੀਤਾ ਗਿਆ ਹੈ। ਸਿਟੀ ਆਫ ਵਿੰਡਸਰ ਦੇ ਹਜ਼ਾਰਾਂ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੇ ਮੁਤਾਬਿਕ ਸਿਟੀ ਕਰਮਚਾਰੀਆਂ ਨੂੰ ਉਚਿਤ ਢੰਗ ਦੇ ਨਾਲ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਇਸ ਦੇ ਨਾਲ ਹੀ ਵਰਕਰ ਆਪਣੇ ਕੰਮ ਦੇ ਘੰਟਿਆਂ ਵਿੱਚ ਵੀ ਵਾਧਾ ਚਾਹੁੰਦੇ ਨੇ। ਸਿਟੀ ਆਫ ਵਿੰਡਸਰ ਦੇ 1300 ਤੋਂ ਵੱਧ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੇ ਮੁਖੀ ਦੇ ਅਨੁਸਾਰ ਸਿਟੀ ਕਰਮਚਾਰੀਆਂ ਨੂੰ ਉਚਿਤ ਢੰਗ ਨਾਲ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ ਅਤੇ ਉਹ ਘਰ ਤੋਂ ਕੰਮ ਕਰਨ ਲਈ ਵਧੇਰੇ ਫਲੈਕਸੀਬਿਲਟੀ ਚਾਹੁੰਦੇ ਨੇ। ਇਹ ਟਿੱਪਣੀਆਂ Retention and Employee Experiences Project ਦੇ ਜਵਾਬ ਵਿੱਚ ਆਈਆਂ ਨੇ। ਇਸ ਦੀਆਂ ਖੋਜਾਂ ਸੋਮਵਾਰ ਨੂੰ ਵਿੰਡਸਰ ਸਿਟੀ ਕੌਂਸਲਰਾਂ ਨੂੰ ਪੇਸ਼ ਕੀਤੀਆਂ ਗਈਆਂ। Canadian Union of Public Employees ਯਾਨੀ ਕਿ ਕਿਊਪ ਲੋਕਲ 543 ਦੇ ਪ੍ਰਧਾਨ ਨੇ ਕਿਹਾ ਹੈ ਕਿ ਕੰਮ ਜੀਵਨ ਸੰਤੁਲਨ ਅਤੇ ਲਚਕਤਾ ਤੇ ਹੋਰ ਬਹੁਤ ਕੰਮ ਕਰਨ ਦੀ ਲੋੜ ਹੈ। ਪ੍ਰਧਾਨ ਦੇ ਅਨੁਸਾਰ ਰਿਪੋਰਟ ਦੇ ਹਿੱਸੇ ਵਜੋਂ ਯੂਨੀਅਨਾਈਜ਼ਡ ਵਰਕਰਾਂ ਦੁਆਰਾ ਪ੍ਰਦਾਨ ਕੀਤੀ ਗਈ ਫੀਡਬੈਕ ਗੈਰ ਯੂਨੀਅਨਾਈਜ਼ਡ ਕਰਮਚਾਰੀਆਂ ਦੀਆਂ ਟਿੱਪਣੀਆਂ ਨਾਲ ਭਰੀ ਹੋਈ ਸੀ। ਨਤੀਜੇ ਫੀਡਬੈਕ ਦੀ ਸ਼ੁੱਧਤਾ ਵਿੱਚ ਭਿੰਨਤਾਵਾਂ ਸਨ। ਉਦਾਹਰਨ ਲਈ, ਜਦੋਂ ਕਿ PWC ਦੀ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਸ਼ਹਿਰ ਦੇ 23% ਕਰਮਚਾਰੀ ਮਹਿਸੂਸ ਕਰਦੇ ਨੇ ਕਿ ਉਹਨਾਂ ਨੂੰ ਉਚਿਤ ਉਜਰਤ ਮੁਆਵਜ਼ਾ ਮਿਲਦਾ ਹੈ। ਕਾਉਂਸਲਰ ਤੋਂ ਇੱਕ ਸਵਾਲ ਦਾ ਪਾਲਨ ਕਰਦੇ ਹੋਏ ਕਿਰਨ ਮੈਕੈਂਜ਼ੀ ਨੇ ਗੈਰ ਯੂਨੀਅਨ ਵਰਕਰਾਂ ਵੱਲੋਂ ਉਜਰਤ ਮੁਆਵਜ਼ੇ ਦੀ ਵੱਡੀ ਚਿੰਤਾ ਬਾਰੇ ਡਿਪਟੀ ਸਿਟੀ ਸੋਲਿਸਿਟਰ ਡਾਨਾ ਪੈਲਾਡੀਨੋ ਨੇ ਕਿਹਾ ਕਿ ਇਹਨਾਂ ਚਿੰਤਾਵਾਂ ਨੂੰ ਸਿਰਫ ਬਜਟ ਅਤੇ ਸੌਦੇਬਾਜ਼ੀ ਦੁਆਰਾ ਹੱਲ ਕੀਤਾ ਜਾ ਸਕਦਾ ਹੈ। PWC report ਦੇ ਅਨੁਸਾਰ ਉਹਨਾਂ ਨਕਾਰਾਤਮਕ ਕਾਰਕਾਂ ਵਿੱਚੋਂ ਕੁਝ ਜੋ ਕਰਮਚਾਰੀਆਂ ਨੂੰ ਸਮੱਸਿਆ ਵਾਲੇ ਲੱਗਦੇ ਨੇ, ਉਹਨਾਂ ਵਿੱਚ ਸ਼ਾਮਿਲ ਨੇ ਕਰਮਚਾਰੀਆਂ ਦੀ ਤੰਦਰੁਸਤੀ ਦੀ ਘਾਟ, ਉੱਚ ਕੰਮ ਦਾ ਬੋਝ, ਉਹਨਾਂ ਦੇ ਕੰਮ ਲਈ ਮਾਨਤਾ ਦੀ ਕਮੀ ਅਤੇ ਸੀਮਿਤ ਕਰੀਅਰ ਦੀ ਤਰੱਕੀ ਦੇ ਮੌਕੇ।
ਵਿੰਡਸਰ ਦੇ ਮੇਅਰ ਨੇ ਵੀ ਮੈਂਬਰਾਂ ਦੁਆਰਾ ਪ੍ਰਗਟ ਕੀਤੀ ਸਪਸ਼ਟ ਇੱਛਾ ਦਾ ਜਵਾਬ ਦਿੱਤਾ ਹੈ ਕਿ ਉਹ ਚਾਹੁੰਦੇ ਨੇ ਕਿ ਜਦੋਂ ਉਹ ਕਰ ਸਕਣ ਤਾਂ ਘਰ ਤੋਂ ਕੰਮ ਕਰਨ ਦੇ ਵਿੱਚ ਫਲੈਕਸੀਬਲ ਹੋਣ। PwC report ਤੋਂ ਇੱਕ ਹੋਰ ਮੁੱਖ ਖੋਜ ਇਹ ਹੈ ਕਿ ਬਹੁਤ ਸਾਰੇ ਕਰਮਚਾਰੀ ਰਿਪੋਰਟ ਕਰਦੇ ਨੇ ਕਿ ਉਹਨਾਂ ਦੇ ਮੌਜੂਦਾ ਕੰਮ ਦੀ ਸਮਾਂ ਸਾਰਣੀ 33.75 ਘੰਟੇ ਪ੍ਰਤੀ ਹਫ਼ਤਾ ਹੈ। ਕਰਜ਼ੇ ਅਤੇ ਗਿਰਵੀਨਾਮੇ ਲਈ ਅਰਜ਼ੀ ਦੇਣ ਵੇਲੇ ਲੋੜਾਂ ਨੂੰ ਇਹ ਪੂਰਾ ਨਹੀਂ ਕਰਦਾ। ਕਰਮਚਾਰੀਆਂ ਨੂੰ ਪੂਰਕ ਰੁਜ਼ਗਾਰ ਲੈਣ ਲਈ ਮਜਬੂਰ ਕੀਤਾ ਜਾਂਦਾ ਹੈ। ਵਿੰਡਸਰ ਦੇ ਮੁੱਖ ਪ੍ਰਸ਼ਾਸਨਿਕ ਅਧਿਕਾਰੀ ਦੇ ਅਨੁਸਾਰ ਸ਼ਹਿਰ ਦੇ ਕਰਮਚਾਰੀਆਂ ਨੂੰ 35 ਘੰਟੇ ਦੇ ਕੰਮ ਵਾਲੇ ਹਫ਼ਤੇ ਵਿੱਚ ਤਬਦੀਲ ਕਰਨਾ ਯਕੀਨੀ ਤੌਰ ਤੇ ਕੁਝ ਅਜਿਹਾ ਹੈ ਜੋ ਸਰਕਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪ੍ਰਧਾਨ ਨੇ ਸਵਾਲਾਂ ਦਾ ਜਵਾਬ ਦਿੰਦਿਆਂ ਕਿਹਾ ਕਿ ਕੀ ਜਿਨ੍ਹਾਂ ਕਾਮਿਆਂ ਨੂੰ 35 ਘੰਟੇ ਦੇ ਕੰਮ ਦੇ ਹਫ਼ਤੇ ਦਿੱਤੇ ਜਾਂਦੇ ਨੇ, ਉਹ ਲੰਬੇ ਸਮੇਂ ਲਈ ਹੋਣਗੇ ਜਾਂ ਨਹੀਂ। ਪੂਰੀ ਰਿਟੈਂਸ਼ਨ ਅਤੇ ਕਰਮਚਾਰੀ ਅਨੁਭਵ ਰਿਪੋਰਟ 22 ਅਪ੍ਰੈਲ ਦੇ ਵਿੰਡਸਰ ਸਿਟੀ ਕਾਉਂਸਲ ਦੇ ਏਜੰਡੇ ਤੇ ਪੰਨਾ 999 ਤੇ ਵੇਖੀ ਜਾ ਸਕਦੀ ਹੈ। ਸੜਕ ਤੇ ਚੱਲ ਰਹੇ ਪੈਦਲ ਯਾਤਰੀਆਂ ਜਾਂ ਸਾਈਕਲ ਸਵਾਰਾਂ ਦੀ ਸੁਰੱਖਿਆ ਵਾਸਤੇ ਅਹਿਮ ਕਦਮ ਚੁੱਕਣ ਦੀ ਮੰਗ ਕੀਤੀ ਗਈ ਹੈ। ਇੱਕ ਰਿਪੋਰਟ ਮੁਤਾਬਿਕ ਦੂਜਿਆਂ ਨੂੰ ਸੁਰੱਖਿਅਤ ਰੱਖਣ ਲਈ SUV ਟਰੱਕਾਂ ਲਈ ਲੋੜੀਂਦੇ ਨਿਯਮ ਬਣਾਉਣ ਦੀ ਅਪੀਲ ਕੀਤੀ ਗਈ ਹੈ। ਵਕੀਲਾਂ ਦੇ ਗੱਠਜੋੜ ਦਾ ਕਹਿਣਾ ਹੈ ਕਿ ਵੱਡੇ ਵਾਹਨ ਪੈਦਲ ਚੱਲਣ ਵਾਲਿਆਂ, ਸਾਈਕਲ ਸਵਾਰਾਂ, ਛੋਟੀਆਂ ਕਾਰਾਂ ਲਈ ਖਤਰਾ ਬਣਦੇ ਨੇ। ਇਸ ਨਾਲ ਕਈ ਹਾਦਸੇ ਹੁੰਦੇ ਨੇ ਜਿਨ੍ਹਾਂ ਨੂੰ ਰੋਕਣ ਦੀ ਲੋੜ ਹੈ। Ontario ਐਡਵੋਕੇਸੀ ਗਰੁੱਪਾਂ ਦੇ ਗੱਠਜੋੜ ਦਾ ਕਹਿਣਾ ਹੈ ਕਿ SUV ਅਤੇ ਪਿਕਅਪ ਟਰੱਕ ਪੈਦਲ ਚੱਲਣ ਵਾਲਿਆਂ, ਸਾਈਕਲ ਸਵਾਰਾਂ ਅਤੇ ਛੋਟੀਆਂ ਕਾਰਾਂ ਲਈ ਜਨਤਕ ਸਿਹਤ ਨੂੰ ਖਤਰਾ ਬਣਾਉਂਦੇ ਨੇ, ਜਿਸ ਨੇ ਇੱਕ ਰਿਪੋਰਟ ਜਾਰੀ ਕੀਤੀ ਹੈ ਕਿ ਜਿਸ ਨੇ ਸਰਕਾਰਾਂ ਨੂੰ ਅਜਿਹੇ ਨਿਯਮ ਲਾਗੂ ਕਰਨ ਦੀ ਅਪੀਲ ਕੀਤੀ ਹੈ ਜੋ ਉਹਨਾਂ ਨੂੰ ਹਰੇਕ ਲਈ ਸੁਰੱਖਿਅਤ ਬਣਾਉਂਦੇ ਨੇ। 106 ਪੰਨਿਆਂ ਦੀ ਰਿਪੋਰਟ, ਜਿਸ ਦਾ ਸਿਰਲੇਖ ਹੈ ਓਵਰਸਾਈਜ਼ਡ ਖਤਰਾ, ਹੋਰ ਚੀਜ਼ਾਂ ਦੇ ਨਾਲ-ਨਾਲ ਅਜਿਹੇ ਵੱਡੇ ਵਾਹਨਾਂ ਲਈ ਵਿਸ਼ੇਸ਼ ਲਾਇਸੈਂਸ, ਨਿਰਮਾਤਾਵਾਂ ਲਈ ਛੋਟੇ ਆਕਾਰ ਦੀਆਂ ਜ਼ਰੂਰਤਾਂ ਅਤੇ ਸਕੂਲ ਜ਼ੋਨ ਵਰਗੇ ਕੁਝ ਵਿਅਸਤ ਖੇਤਰਾਂ ਤੋਂ SUV ਅਤੇ ਪਿਕਅਪ ਟਰੱਕਾਂ ਤੇ ਪਾਬੰਦੀ ਲਗਾਉਣ ਦੀ ਸਿਫਾਰਿਸ਼ ਕਰਦੀ ਹੈ। ਰਿਪੋਰਟ ਵਿੱਚ ਵੱਡੇ ਵਾਹਨਾਂ ਲਈ ਇਸ਼ਤਿਹਾਰਾਂ ਵਿੱਚ ਸੁਰੱਖਿਆ ਚੇਤਾਵਨੀਆਂ ਦਾ ਸੁਝਾਅ ਵੀ ਦਿੱਤਾ ਗਿਆ ਹੈ। ਰਿਪੋਰਟ ਵਿੱਚ ਕਈ ਤਰ੍ਹਾਂ ਦੇ ਅਧਿਐਨਾਂ ਨੂੰ ਇਕੱਠਾ ਕੀਤਾ ਗਿਆ ਹੈ ਜੋ ਵਾਹਨਾਂ ਦੇ ਦੂਜੇ ਸੜਕ ਉਪਭੋਗਤਾਵਾਂ ਲਈ ਬੇਲੋੜੇ ਖਤਰਿਆਂ ਵੱਲ ਇਸ਼ਾਰਾ ਕਰਦੇ ਨੇ। ਇਨ੍ਹਾਂ ਅਧਿਐਨਾਂ ਵਿੱਚ 2021 Ontario ਦੇ ਆਵਾਜਾਈ ਮੰਤਰਾਲੇ ਦੀ ਇੱਕ ਰਿਪੋਰਟ ਸ਼ਾਮਿਲ ਹੈ, ਜਿਸ ਵਿੱਚ ਪਾਇਆ ਗਿਆ ਹੈ ਕਿ ਸੜਕੀ ਮੌਤਾਂ ਵਿੱਚ 61% SUV ਸ਼ਾਮਿਲ ਨੇ, ਭਾਵੇਂ ਉਹ ਸੜਕ ਵਾਹਨਾਂ ਦਾ ਸਿਰਫ 41% ਹਿੱਸਾ ਬਣਦੇ ਨੇ। ਅਲਬਰਟ ਕੋਲ ਟੋਰਾਂਟੋ ਕਮਿਊਨਿਟੀ ਬਾਈਕਵੇਜ਼ ਦੇ ਸੰਸਥਾਪਕ ਨੇ, ਜੋ ਕਿ ਰਿਪੋਰਟ ਵਿੱਚ ਸ਼ਾਮਿਲ 16 ਵਕਾਲਤ ਸਮੂਹਾਂ ਵਿੱਚੋਂ ਇੱਕ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵੱਡੇ ਵਾਹਨਾਂ ਦੀ ਗੱਲ ਆਉਂਦੀ ਹੈ ਤਾਂ ਸਰਕਾਰਾਂ ਨੂੰ ਹਰ ਕਿਸੇ ਦੀ ਸੁਰੱਖਿਆ ਤੇ ਵਿਚਾਰ ਕਰਨ ਦੀ ਲੋੜ ਹੁੰਦੀ ਹੈ। ਮੀਡੀਆ ਰਿਪੋਰਟਾਂ ਦੀਆਂ ਸਿਫਾਰਸ਼ਾਂ ਤੇ ਟਿੱਪਣੀ ਲਈ ਟਰਾਂਸਪੋਰਟ ਕੈਨੇਡਾ ਦੇ ਨਾਲ ਸੰਪਰਕ ਕੀਤਾ ਗਿਆ, ਪਰ ਉਹ ਪ੍ਰਕਾਸ਼ਨ ਤੋਂ ਪਹਿਲਾਂ ਜਵਾਬ ਦੇਣ ਦੇ ਲਈ ਅਸਮਰੱਥ ਸਨ। ਆਟੋ ਸਾਈਜ਼ ਖਤਰਿਆਂ ਨੂੰ ਘਟਾਉਣ ਲਈ ਗੱਠਜੋੜ ਨੇ ਰਿਪੋਰਟ ਤਿਆਰ ਕੀਤੀ ਹੈ। ਇਹ ਪੂਰੇ Ontario ਦੇ 16 ਸੜਕ ਸੁਰੱਖਿਆ, ਵਾਤਾਵਰਣ ਅਤੇ ਕਮਿਊਨਿਟੀ ਗਰੁੱਪਾਂ ਤੋਂ ਬਣੇ ਨੇ, ਜਿਸ ਵਿੱਚ Bike Law Canada, Walk Toronto, TTC Riders ਅਤੇ ਸੁਰੱਖਿਅਤ ਸੜਕਾਂ ਲਈ ਦੋਸਤ ਅਤੇ ਪਰਿਵਾਰ ਸ਼ਾਮਿਲ ਨੇ।
US environmental protection agency ਦੇ ਅਨੁਸਾਰ 1980 ਤੋਂ ਉੱਤਰੀ ਅਮਰੀਕਾ ਵਿੱਚ ਨਵੇਂ ਵਾਹਨਾਂ ਦਾ ਭਾਰ ਲਗਭਗ 25% ਵੱਧ ਗਿਆ ਹੈ। ਕੈਨੇਡਾ ਅਮਰੀਕਾ ਨਾਲ ਇੱਕ ਆਟੋ ਮਾਰਕੀਟ ਸ਼ੇਅਰ ਕਰਦਾ ਹੈ, ਜਿਸ ਲਈ ਜਦੋਂ ਟਰਾਂਸਪੋਰਟ ਕੈਨੇਡਾ Canada ਵਿੱਚ ਸੜਕੀ ਵਾਹਨਾਂ ਦੇ ਆਕਾਰ ਨੂੰ ਨਿਯੰਤਰਿਤ ਕਰਦਾ ਹੈ, ਨਿਰਮਾਤਾਵਾਂ ਨੂੰ ਓਵਰਸਾਈਜ਼ਡ ਡੇਂਜਰ ਰਿਪੋਰਟ ਵਿੱਚ ਸਿਫਾਰਸ਼ਾਂ ਨੂੰ ਪੂਰਾ ਕਰਨ ਲਈ ਹਰੇਕ ਦੇਸ਼ ਲਈ ਇੱਕ ਵੱਖਰੇ ਆਕਾਰ ਦੀ SUV ਬਣਾਉਣੀ ਪਵੇਗੀ। ਹਾਲ ਹੀ ਦੇ ਸਾਲਾਂ ਵਿੱਚ ਵਿਭਾਗ ਨੇ ਵਾਹਨਾਂ ਦੇ ਸੈਂਸਰਾਂ ਦੀ ਜਾਂਚ ਕੀਤੀ ਹੈ ਜੋ ਵੱਡੇ ਵਾਹਨਾਂ ਵਿੱਚ ਅੰਨ੍ਹੇ ਸਥਾਨਾਂ ਨੂੰ ਸੰਬੋਧਿਤ ਕਰ ਸਕਦੇ ਨੇ। ਸੈਂਸਰ ਸਾਈਕਲ ਸਵਾਰਾਂ ਅਤੇ ਹੋਰ ਸੜਕ ਉਪਭੋਗਤਾਵਾਂ ਦਾ ਪਤਾ ਲਗਾਉਂਦੇ ਨੇ, ਪਰ ਇਹ SUV ਵਿੱਚ ਲਾਜ਼ਮੀ ਨਹੀਂ ਹਨ। Ontario ਦੇ ਟਰਾਂਸਪੋਰਟੇਸ਼ਨ ਮੰਤਰਾਲੇ ਅਤੇ ਟੋਰਾਂਟੋ ਸ਼ਹਿਰ ਨੇ ਵੱਖਰੇ ਬਿਆਨਾਂ ਵਿੱਚ ਕਿਹਾ ਕਿ ਉਹਨਾਂ ਕੋਲ ਸਾਈਕਲ ਸਵਾਰਾਂ ਅਤੇ ਪੈਦਲ ਯਾਤਰੀਆਂ ਵਰਗੇ ਕਮਜ਼ੋਰ ਸੜਕ ਉਪਭੋਗਤਾਵਾਂ ਦੀ ਸੁਰੱਖਿਆ ਲਈ ਸੜਕ ਸੁਰੱਖਿਆ ਯੋਜਨਾਵਾਂ ਨੇ, ਪਰ ਨਾ ਹੀ SUV ਅਤੇ ਹਲਕੇ ਟਰੱਕਾਂ ਲਈ ਵਿਸ਼ੇਸ਼ ਸੁਰੱਖਿਆ ਪਹਿਲਕਦਮੀਆਂ ਨੂੰ ਦੇਖ ਰਹੇ ਨੇ। ਰਿਪੋਰਟ ਵਿੱਚ ਦਿੱਤੇ ਗਏ ਇੱਕ ਅਧਿਐਨ ਦੇ ਅਨੁਸਾਰ ਅਜਿਹੇ ਵਾਹਨਾਂ ਦਾ ਪੁੰਜ ਉਹਨਾਂ ਦੇ ਅਗਲੇ ਸਿਰਿਆਂ ਦੀ ਉਚਾਈ ਦੇ ਨਾਲ ਇੱਕ ਸਿਰੇ ਦੀ ਟੱਕਰ ਵਿੱਚ ਉਹਨਾਂ ਨੂੰ ਵਧੇਰੇ ਖਤਰਨਾਕ ਬਣਾਉਂਦਾ ਹੈ। ਟਰਾਂਸਪੋਰਟੇਸ਼ਨ ਜਰਨਲ ਦੇ ਅਰਥ ਸ਼ਾਸਤਰ ਵਿੱਚ 2024 ਦੇ ਅਧਿਐਨ ਵਿੱਚ ਹਵਾਈ ਯੂਨੀਵਰਸਿਟੀ ਦੇ ਖੋਜਕਰਤਾ ਜਸਟਿਨ ਟਿੰਡਲ ਨੇ ਅੰਦਾਜ਼ਾ ਲਗਾਇਆ ਹੈ ਕਿ ਵਾਹਨ ਦੇ ਅਗਲੇ ਸਿਰੇ ਦੀ ਉਚਾਈ 10 ਸੈਂਟੀਮੀਟਰ ਦਾ ਵਾਧਾ ਇੱਕ ਪੈਦਲ ਯਾਤਰੀ ਲਈ ਟੱਕਰ ਵਿੱਚ 22% ਤੱਕ ਘਾਤਕ ਜੋਖਮ ਨੂੰ ਵਧਾਉਂਦਾ ਹੈ। ਜਰਨਲ ਆਫ ਸੇਫਟੀ ਰਿਸਰਚ ਦੀ ਇੱਕ 2022 ਦੀ ਰਿਪੋਰਟ ਦੇ ਅਨੁਸਾਰ ਇਸ ਦੇ ਸਿਖਰ ਤੇ ਗੱਠਜੋੜ ਨੋਟ ਕਰਦਾ ਹੈ। ਇੱਕ ਨਿਯਮਤ ਆਕਾਰ ਦੀ ਕਾਰ ਦੇ ਮੁਕਾਬਲੇ ਇੱਕ SUV ਨਾਲ ਟਕਰਾਉਣ ਨਾਲ ਬੱਚਿਆਂ ਦੀ ਮੌਤ ਦੀ ਸੰਭਾਵਨਾ 8 ਗੁਣਾ ਵੱਧ ਹੈ। ਗੱਠਜੋੜ ਦਾ ਹਵਾਲਾ ਦਿੰਦੇ ਹੋਏ 2021 ਦੀ ਖਪਤਕਾਰ ਰਿਪੋਰਟ ਦੇ ਮੁਤਾਬਿਕ ਵੱਡੇ ਹੁੱਡ ਸਿੱਧੇ ਵਾਹਨ ਦੇ ਸਾਹਮਣੇ ਇੱਕ ਅੰਨ੍ਹਾ ਸਥਾਨ ਬਣਾ ਦਿੰਦੇ ਨੇ, ਜਿਸ ਨਾਲ ਟੱਕਰਾਂ ਦੀ ਸੰਭਾਵਨਾ ਵੱਧ ਜਾਂਦੀ ਹੈ। ਅਜਿਹੇ ਵਿੱਚ ਨਾਗਰਿਕਾਂ ਦੀ ਸੁਰੱਖਿਆ ਵਾਸਤੇ ਅਹਿਮ ਕਦਮ ਚੁੱਕਣ ਵਾਸਤੇ ਅਪੀਲ ਕੀਤੀ ਗਈ ਹੈ।
ਅਲਬਰਟਾ ਦੇ ਸ਼ਰਾਬ ਦੇ ਪ੍ਰਚੂਨ ਵਿਕਰੇਤਾਵਾਂ ਨੇ ਕਰਿਆਨੇ ਅਤੇ ਕਾਰਨਰ ਸਟੋਰਾਂ ਤੱਕ ਅਲਕੋਹਲ ਦੀ ਵਿਕਰੀ ਨੂੰ ਵਧਾਉਣ ਦੇ ਵਿਚਾਰ ਨੂੰ ਰੱਦ ਕਰ ਦਿੱਤਾ ਹੈ। ਬੀਤੇ ਸਾਲ Ontario ਦੇ ਪ੍ਰੀਮੀਅਰ ਡਗ ਫੋਰਡ ਨੇ ਘੋਸ਼ਣਾ ਕੀਤੀ ਸੀ ਕਿ 2026 ਤੋਂ ਸ਼ੁਰੂ ਕਰਦਿਆਂ ਹੋਇਆਂ ਸਰਕਾਰ ਕੁਝ ਗੈਸ ਸਟੇਸ਼ਨਾਂ, ਸੁਵਿਧਾ ਸਟੋਰਾਂ ਅਤੇ ਸੁਪਰਮਾਰਕੀਟਾਂ ਤੇ ਬੀਅਰ, ਵਾਈਨ ਅਤੇ ਕੂਲਰ ਦੀ ਵਿਕਰੀ ਦੀ ਇਜਾਜ਼ਤ ਦੇਵੇਗੀ, ਜਿਸ ਨੂੰ ਵਿਕਰੇਤਾ ਹੁਣ ਨਾਮਨਜ਼ੂਰ ਕਰ ਰਹੇ ਨੇ।
ਅਲਬਰਟਾ ਦੇ ਸ਼ਰਾਬ ਉਦਯੋਗ ਵਿੱਚ ਕੰਮ ਕਰਨ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਉਹ ਇਹ ਦੇਖ ਕੇ ਪਰੇਸ਼ਾਨ ਨੇ ਕਿ ਸੂਬਾਈ ਸਰਕਾਰ ਕਰਿਆਨੇ ਅਤੇ ਕਾਰਨਰ ਸਟੋਰਾਂ ਨੂੰ ਪਹਿਲਾਂ ਹੀ ਨਿੱਜੀ ਤੌਰ ਤੇ ਪ੍ਰਚੂਨ ਪ੍ਰਣਾਲੀ ਵਿੱਚ ਸ਼ਰਾਬ ਵੇਚਣ ਦੀ ਇਜਾਜ਼ਤ ਦੇਣ ਬਾਰੇ ਵਿਚਾਰ ਕਰ ਰਹੀ ਹੈ। ਅਲਬਰਟਾ ਸ਼ਰਾਬ, ਗੇਮਿੰਗ ਅਤੇ ਕੈਨਬਿਸ ਲਈ ਜ਼ਿੰਮੇਵਾਰ ਮੰਤਰੀ ਡੇਲ ਨਲੀ ਨੇ ਇਸ ਮਹੀਨੇ ਮੰਨਿਆ ਕਿ ਵਿਧਾਇਕਾਂ ਦਾ ਇੱਕ ਪੈਨਲ ਇਸ ਵਿਚਾਰ ਦਾ ਅਧਿਐਨ ਕਰ ਰਿਹਾ ਹੈ। ਨੈਲੀ ਦੇ ਪ੍ਰੈਸ ਸਕੱਤਰ ਨਿੱਕੀ ਗੋਕਵਾਨ ਨੇ ਇੱਕ ਬਿਆਨ ਦੇ ਵਿੱਚ ਦੱਸਿਆ ਹੈ ਕਿ ਸਰਕਾਰ ਨੇ ਦਸੰਬਰ ਦੇ ਅਖੀਰ ਵਿੱਚ ਸ਼ਰਾਬ ਦੀ ਵਿਕਰੀ ਦਾ ਅਧਿਐਨ ਕਰਨ ਲਈ ਇੱਕ ਸਮੂਹ ਨੂੰ ਇਕੱਠਾ ਕੀਤਾ ਸੀ।
ਪੈਨਲ ਵਿੱਚ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੇ ਵਿਧਾਇਕ ਐਂਡਰਿਊ ਬੋਇਚੈਂਕੋ, ਬ੍ਰੈਂਡਨ ਲੰਟੀ, ਸਕਾਟ ਸਿੰਕਲੇਅਰ ਅਤੇ ਚੈਲਸੀ ਪੈਟਰੋਵਿਕ ਸ਼ਾਮਿਲ ਨੇ। ਬਿਆਨ ਵਿੱਚ ਕਿਹਾ ਗਿਆ ਹੈ ਕਿ ਇਹ ਕਦਮ Ontario ਵੱਲੋਂ ਆਪਣੇ ਪਰਚੂਨ ਸ਼ਰਾਬ ਦੇ ਮਾਡਲ ਵਿੱਚ ਇੱਕ ਮਹੱਤਵਪੂਰਨ ਤਬਦੀਲੀ ਦੀ ਤਜਵੀਜ਼ ਤੋਂ ਬਾਅਦ ਸਰਕਾਰ ਨੂੰ ਮੀਡੀਆ ਪੁੱਛਗਿੱਛ ਦੁਆਰਾ ਚਲਾਇਆ ਗਿਆ ਸੀ। ਅੱਜ ਤੱਕ ਪੈਨਲ ਨੇ provincial regulator Alberta Gaming, Liquor and Cannabis, ਸ਼ਰਾਬ ਦੇ ਰਿਟੇਲਰਾਂ, ਕਰਿਆਨੇ ਅਤੇ ਸੁਵਿਧਾ ਆਪਰੇਟਰਾਂ, ਵੇਅਰਹਾਊਸਾਂ ਅਤੇ ਜ਼ਿੰਮੇਵਾਰ ਵਰਤਣ ਵਾਲੇ advocacy group Mothers Against Drunk Driving ਅਤੇ ਕੈਨੇਡੀਅਨ ਮੈਂਟਲ ਹੈਲਥ ਐਸੋਸੀਏਸ਼ਨ ਨਾਲ ਸਲਾਹ ਕੀਤੀ। ਅਲਬਰਟਾ ਲਿਕਰ ਸਟੋਰ ਐਸੋਸੀਏਸ਼ਨ ਦੇ ਪ੍ਰਧਾਨ ਐਵਨ ਮਾਰਟਿਨਜ਼ ਨੇ ਕਿਹਾ ਕਿ ਜਦੋਂ ਉਸਨੇ ਮਾਰਚ ਵਿੱਚ ਪੈਨਲ ਨੂੰ ਫੀਡਬੈਕ ਸੌਂਪਿਆ ਤਾਂ ਉਸ ਦਾ ਸੰਦੇਸ਼ ਸਪਸ਼ਟ ਸੀ: ਉਦਯੋਗ ਇਸ ਦਾ 100% ਵਿਰੋਧ ਕਰਦਾ ਹੈ। ਮਾਰਟਿਨਜ਼ ਨੇ ਕਿਹਾ ਹੈ ਕਿ ਵੱਡੀ ਕਰਿਆਨੇ ਅਤੇ ਸੁਵਿਧਾ ਚੇਨ ਤੋਂ ਨਵਾਂ ਮੁਕਾਬਲਾ ਅਲਬਰਟਾ ਦੇ ਬਹੁਤ ਸਾਰੇ ਸੁਤੰਤਰ ਤੌਰ ਤੇ ਸ਼ਰਾਬ ਦੇ ਸਟੋਰਾਂ ਲਈ ਵਿਨਾਸ਼ਕਾਰੀ ਹੋ ਸਕਦਾ ਹੈ। Ontario ਹੁਣੇ ਹੀ ਵਧੇਰੇ ਜਾਣਬੁੱਝ ਕੇ ਸ਼ਰਾਬ ਦੀ ਨਿੱਜੀ ਸੈਕਟਰ ਦੀ ਪਰਚੂਨ ਵਿਕਰੇਤਾ ਨੂੰ ਵਧਾਉਣਾ ਸ਼ੁਰੂ ਕਰ ਰਿਹਾ ਹੈ, ਜਿੱਥੇ ਅਲਬਰਟਾ ਵਿੱਚ ਇਹ ਮੌਜੂਦਾ ਪ੍ਰਣਾਲੀ ਹੈ ਜਿੱਥੇ ਕੁਝ ਲਈ ਮੌਕੇ ਹੋਣਗੇ ਤੇ ਕੋਈ ਹੋਰ ਤਬਦੀਲੀ ਹੁੰਦੀ ਹੈ ਤਾਂ ਦੂਜਿਆਂ ਲਈ ਮਹੱਤਵਪੂਰਨ ਰੁਕਾਵਟ ਵੀ ਹੋਵੇਗੀ। ਦਸੰਬਰ ਵਿੱਚ Ontario ਦੇ ਪ੍ਰੀਮੀਅਰ ਡਗ ਫੋਰਡ ਨੇ ਘੋਸ਼ਣਾ ਕੀਤੀ ਸੀ ਕਿ 2026 ਤੋਂ ਸ਼ੁਰੂ ਕਰਦੇ ਹੋਏ ਸਰਕਾਰ ਕੁਝ ਗੈਸ ਸਟੇਸ਼ਨਾਂ, ਸੁਵਿਧਾ ਸਟੋਰਾਂ ਅਤੇ ਸੁਪਰਮਾਰਕੀਟਾਂ ਤੇ ਬੀਅਰ, ਵਾਈਨ, ਕੂਲਰ ਅਤੇ ਸੈਲਜ਼ਰ ਦੀ ਵਿਕਰੀ ਦੀ ਇਜਾਜ਼ਤ ਦੇਵੇਗੀ। ਉਸ ਪ੍ਰਾਂਤ ਵਿੱਚ ਸਰਕਾਰੀ ਮਲਕੀਅਤ ਵਾਲਾ Liquor Control Board of Ontario ਜ਼ਿਆਦਾਤਰ ਪਰਚੂਨ ਅਲਕੋਹਲ ਦੀ ਵਿਕਰੀ ਦਾ ਇੰਚਾਰਜ ਹੈ, ਜਦਕਿ ਅਲਬਰਟਾ ਵਿੱਚ 30 ਸਾਲਾਂ ਤੋਂ ਵੱਧ ਸਮੇਂ ਤੋਂ ਪੂਰੀ ਤਰ੍ਹਾਂ ਨਿੱਜੀਕਰਨ ਪ੍ਰਣਾਲੀ ਹੈ। ਮਾਰਟਿਨਸ ਨੇ ਕਿਹਾ ਕਿ ਇਹ ਸ਼ਰਾਬ ਦੇ ਪਰਚੂਨ ਨਿਯਮਾਂ ਨੂੰ ਬਦਲਣ ਦੇ ਸਥਾਨਕ ਪ੍ਰਭਾਵਾਂ ਤੇ ਪੂਰੀ ਤਰ੍ਹਾਂ ਵੱਖਰੀ ਗੱਲਬਾਤ ਕਰਦਾ ਹੈ। Ontario ਦਾ ਇਹ ਕਦਮ ਮਹੱਤਵਪੂਰਨ ਤੌਰ ਤੇ ਵਿਸਥਾਰ ਕਰੇਗਾ ਜਿੱਥੇ ਅਲਕੋਹਲ ਵੇਚਿਆ ਜਾ ਸਕਦਾ ਹੈ ਅਤੇ ਪਹੁੰਚ ਨੂੰ ਵਧਾਏਗਾ, ਕਿਉਂਕਿ LCBO ਸਥਾਨ ਅਕਸਰ ਰਾਤ 9 ਵਜੇ ਤੱਕ ਬੰਦ ਹੋ ਜਾਂਦੇ ਨੇ ਅਤੇ ਆਮ ਤੌਰ ਤੇ ਛੁੱਟੀਆਂ ਤੇ ਵੀ ਸੀਮਿਤ ਘੰਟਿਆਂ ਲਈ ਬੰਦ ਜਾਂ ਫਿਰ ਕੰਮ ਕਰਦੇ ਨੇ। ਅਲਬਰਟਾ ਵਿੱਚ ਅਜਿਹਾ ਨਹੀਂ ਹੈ, ਜਿੱਥੇ ਸੂਬੇ ਭਰ ਵਿੱਚ 1500 ਤੋਂ ਵੱਧ ਨਿੱਜੀ ਮਾਲਕੀ ਵਾਲੇ ਸ਼ਰਾਬ ਦੇ ਸਟੋਰ ਨੇ ਅਤੇ ਉਹਨਾਂ ਨੂੰ ਆਪਣੇ ਦਰਵਾਜ਼ੇ ਸਵੇਰੇ 2 ਵਜੇ ਤੱਕ ਖੁੱਲ੍ਹੇ ਰੱਖਣ ਦੀ ਇਜਾਜ਼ਤ ਹੈ। ਲੋਬਲੌਜ਼, ਸੋਬੇਜ਼ ਅਤੇ ਕੋਸਟਕੋ ਸਮੇਤ ਵੱਡੇ ਕਰਿਆਨੇ ਦੇ ਪਰਚੂਨ ਵਿਕਰੇਤਾ ਅਲਬਰਟਾ ਵਿੱਚ ਪਹਿਲਾਂ ਹੀ ਆਪਣੇ ਇਕੱਲੇ ਸ਼ਰਾਬ ਦੇ ਸਟੋਰ ਚਲਾਉਂਦੇ ਨੇ। ਅਕਸਰ ਉਹਨਾਂ ਦੇ ਕਰਿਆਨੇ ਦੇ ਸਟੋਰਾਂ ਦੇ ਸਮਾਨ ਸ਼ਾਪਿੰਗ ਕੰਪਲੈਕਸਾਂ ਦੇ ਵਿੱਚ ਹੁੰਦੇ ਨੇ। ਅਲਬਰਟਾ ਵਿੱਚ ਸੁਵਿਧਾ ਸਟੋਰਾਂ ਵਿੱਚ ਪਹਿਲਾਂ ਹੀ ਕੁਝ ਅਲਕੋਹਲ ਦੀ ਵਿਕਰੀ ਹੈ। 11 ਲਾਇਸੈਂਸਸ਼ੁਦਾ 7-11 ਸਟੋਰਾਂ ਨੂੰ ਸਟੋਰ ਦੇ ਇੱਕ ਵੰਡੇ ਹੋਏ ਰੈਸਟੋਰੈਂਟ ਖੇਤਰ ਤੋਂ ਬੀਅਰ ਅਤੇ ਵਾਈਨ ਵੇਚਣ ਦੀ ਇਜਾਜ਼ਤ ਹੈ ਅਤੇ ਗਾਹਕ ਸੀਲਬੰਦ ਬੋਤਲਾਂ ਅਤੇ ਡੱਬਿਆਂ ਨੂੰ ਟੇਕ ਆਊਟ ਵਜੋਂ ਛੱਡ ਸਕਦੇ ਨੇ। ਉਹਨਾਂ ਸਥਾਨਾਂ ਨੂੰ ਰੈਸਟੋਰੈਂਟਾਂ ਵਾਂਗ ਹੀ ਲਾਇਸੈਂਸ ਦਿੱਤਾ ਜਾਂਦਾ ਹੈ, ਜਿੱਥੇ ਨਾਬਾਲਗਾਂ ਨੂੰ ਇਜਾਜ਼ਤ ਹੁੰਦੀ ਹੈ, ਜਦਕਿ ਸ਼ਰਾਬ ਦੀਆਂ ਦੁਕਾਨਾਂ ਦਾ ਇੱਕ ਵੱਖਰਾ AGLC licence ਹੁੰਦਾ ਹੈ, ਜੋ ਵਧੇਰੇ ਸਖਤ ਨਿਯਮਾਂ ਦੇ ਨਾਲ ਆਉਂਦਾ ਹੈ।
ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਬਿਜਲੀ ਦੀਆਂ ਉੱਚ ਕੀਮਤਾਂ ਦੇ ਚੱਲਦਿਆਂ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦਾ ਐਲਾਨ, ਅਲਬਰਟਾ ਵਾਸੀਆਂ ਨੂੰ ਉੱਚ ਬਿਜਲੀ ਦੀਆਂ ਕੀਮਤਾਂ ਤੋਂ ਮਿਲੇਗੀ ਰਾਹਤ। ਅਲਬਰਟਾ 'ਚ ਵਾਈਲਡ ਫਾਇਰ ਦੀ ਹੋਈ ਸ਼ੁਰੂਆਤ, ਸਰਕਾਰ ਨੇ ਨਿਵਾਸੀਆਂ ਨੂੰ ਇਲਾਕਾ ਛੱਡਣ ਦੀ ਕੀਤੀ ਅਪੀਲ। ਅਮਰੀਕਾ 'ਚ ਵੱਡੀ ਗਿਣਤੀ 'ਚ ਵਸਿਆ ਭਾਰਤੀ ਭਾਈਚਾਰਾ, ਭਾਰਤੀ ਭਾਈਚਾਰੇ ਦੀ ਗਿਣਤੀ ਆਈ ਦੂਜੇ ਨੰਬਰ ਤੇ। ਸਿਟੀ ਆਫ ਵਿੰਡਸਰ ਦੇ ਵਰਕਰਾਂ ਨੇ ਕੀਤੀ ਮੰਗ, ਉੱਚ ਤਨਖਾਹਾਂ ਤੇ ਰਿਮੋਟ ਵਰਕ ਫਲੈਕਸੀਬਿਲਟੀ ਦੀ ਕੀਤੀ ਅਪੀਲ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।